ਦੋਸਤੋ, ਬੜੇ ਜ਼ਿਆਦਾ ਜ਼ਿਮੀਂਦਾਰ ਹੁਣ ਇਹਨਾਂ ਦਿਨਾਂ ਦੇ ਵਿੱਚ ਕਣਕ ਨਿਸਰਨ ਤੋਂ ਬਾਅਦ ਦੇ ਵਿੱਚ ਕਣਕ ਦੇ ਵਿੱਚ ਯੂਰੀਆ ਪਾਉਣੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਜਦੋਂ ਸਿੱਟੇ ਕੱਢ ਲਏ ਨੇ ਕਣਕ ਨੇ ਤਾਂ ਅੱਧਾ ਤੋੜਾ, ਇੱਕ ਤੋੜਾ ਜਾਂ ਫਿਰ ਦੋ ਦੋ ਤੋੜੇ ਤੱਕ ਵੀ ਕਈ ਜ਼ਿਮੀਂਦਾਰ ਕਣਕ ਦੇ ਵਿੱਚ ਯੂਰੀਆ ਪਾਈ ਜਾਂਦੇ ਨੇ ਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਇਹਦੇ ਨਾਲ 2 ਤੋਂ ਲੈ ਕੇ 4 ਕੁਇੰਟਲ ਕਿੱਲੇ ਦਾ ਝਾੜ ਜਿਹੜਾ ਵੱਧ ਜਾਂਦਾ ਹੈ। ਕੱਲ੍ਹ ਹੀ ਦੋ ਤਿੰਨ ਦੁਕਾਨਦਾਰ ਮੇਰੇ ਬੜੇ ਮਿੱਤਰ ਨੇ, ਤਾਂ ਉਹਨਾਂ ਦੇ ਮੈਨੂੰ ਫੋਨ ਆਈ ਜਾਂਦੇ ਸੀ। ਉਹ ਕਹਿੰਦੇ ਫਿਰ ਤੋਂ ਦੁਬਾਰੇ ਯੂਰੀਆ ਲੱਗਣੀ ਸ਼ੁਰੂ ਹੋ ਗਈ ਹੈ, ਜ਼ਿਮੀਂਦਾਰਾਂ ਨੇ ਨਿਸਾਰੇ ਸਮੇਂ ਫਿਰ ਤੋਂ ਦੁਬਾਰੇ ਯੂਰੀਆ ਜਿਹੜੀ ਕਣਕਾਂ ਦੇ ਵਿੱਚ ਪਾਉਣੀ ਸ਼ੁਰੂ ਕਰ ਦਿੱਤੀ ਹੈ। ਇਹ ਚੱਲਣ ਜਿਹੜਾ ਇਸ ਵਾਰ ਕਾਫੀ ਜਿਹੜਾ ਆਪਾਂ ਨੂੰ ਚੱਲਦਾ ਨਜ਼ਰ ਆਈ ਜਾਂਦਾ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਇਸ ਸਮੇਂ ਪਾਈ ਇਹ ਜਿਹੜੀ ਆਪਣੀ ਯੂਰੀਆ ਹੈ ਕਣਕ ਦੇ ਵਿੱਚ, ਇਹਦੇ ਕੀ ਕੀ ਆਪਾਂ ਨੂੰ ਫਾਇਦੇ ਹੋਣਗੇ, ਕੀ ਕੀ ਨੁਕਸਾਨ ਹੋਣਗੇ, ਜੇ ਪਾਉਣੀ ਹੈ ਤਾਂ ਕਿੰਨੀ ਪਾਉਣੀ ਹੈ, ਕਿਵੇਂ ਫਾਇਦਾ ਕਰਦੀ ਹੈ ਤੇ ਕਿਵੇਂ ਆਪਾਂ ਨੂੰ ਇਹ ਜਿਹੜੀ ਯੂਰੀਆ ਹੁਣ ਇਸ ਸਮੇਂ ਆਪਾਂ ਦੇਈ ਜਾਂਦੇ ਹਾਂ ਉਹ ਨੁਕਸਾਨ ਕਰੇਗੀ। ਸੋ ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਵੇਖਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਕੇ ਨਾਲ ਬੈਲ ਦਬਾ ਸਕਦੇ ਜੇ, ਤਾਂ ਜੋ ਖੇਤੀਬਾੜੀ ਦੇ ਨਾਲ ਤੁਸੀਂ ਪੰਜਾਬ ਦੇ ਐਗਰੀਕਲਚਰ ਦੇ ਨਾਲ ਬਿਲਕੁਲ ਲਗਾਤਾਰਤਾ ਦੇ ਨਾਲ ਜੁੜੇ ਰਹੋ। ਦੋਸਤੋ, ਕਣਕ ਜਦੋਂ ਨਿਸਾਰਾ ਕਰਦੀ ਏ, ਸਿੱਟੇ ਬਾਹਰ ਆ ਜਾਂਦੇ ਨੇ, ਤਾਂ ਉਹਦੇ ਤੋਂ ਬਾਅਦ ਦੇ ਵਿੱਚ ਕਣਕ ਨੂੰ ਨਾਈਟ੍ਰੋਜਨ ਚਾਹੀਦੀ ਹੁੰਦੀ ਏ, ਬੋਰੋਨ ਚਾਹੀਦਾ ਹੁੰਦਾ ਹੈ, ਮੈਗਨੀਸ਼ੀਅਮ ਚਾਹੀਦਾ ਹੁੰਦਾ ਹੈ ਜ਼ਿਆਦੀ ਮਾਤਰਾ ਦੇ ਵਿੱਚ ਤੇ ਨਾਲ ਦੀ ਨਾਲ ਫਾਸਫੋਰਸ ਚਾਹੀਦੀ ਹੁੰਦੀ ਏ ਫਾਸਫੇਟ ਦੇ ਰੂਪ ਦੇ ਵਿੱਚ। ਪਰ ਇਹ ਜਿਹੜਾ ਯੂਰੀਆ ਪਾਉਣ ਦਾ ਚੱਲਣ ਚੱਲ ਪਿਆ ਏ, ਬਹੁਤ ਸਾਰੇ ਜਿਹੜੇ ਠੇਕੇ ਤੇ ਜ਼ਮੀਨਾਂ ਲੈਂਦੇ ਨੇ ਆਪਣੇ ਜਿਹੜੇ ਭਰਾ ਨੇ ਜ਼ਿਮੀਂਦਾਰ, ਉਹਨਾਂ ਨੇ ਇਹ ਜਿਹੜਾ ਚੱਲਣ ਚਲਾਇਆ ਹੈ ਕਣਕਾਂ ਦੇ ਵਿੱਚ, ਪਰ ਇਹ ਬਹੁਤ ਜ਼ਿਆਦਾ ਆਪਣੇ ਵਾਸਤੇ ਨੁਕਸਾਨਦਾਇਕ ਵੀ ਸਾਬਤ ਹੋ ਜਾਂਦਾ ਹੈ। ਹੁੰਦਾ ਕੀ ਇਹ, ਅਸਲ ਦੇ ਵਿੱਚ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡਾ ਝਾੜ ਇਹਦੇ ਨਾਲ ਵੱਧਦਾ ਹੈ। ਵੇਖੋ, ਗੱਲ ਇੱਦਾਂ ਹੈ, ਨਾਈਟ੍ਰੋਜਨ ਭਾਵੇਂ ਆਪਾਂ ਨੂੰ ਨਿਸਾਰੇ ਤੋਂ ਬਾਅਦ ਦੇ ਵਿੱਚ ਕਣਕ ਦੀ ਫਸਲ ਨੂੰ ਚਾਹੀਦੀ ਹੁੰਦੀ ਹੈ, ਪਰ ਇਹ ਨਾਈਟ੍ਰੋਜਨ ਜਿਹੜੀ ਹੈ ਆਪਾਂ ਸਿੱਧੀ ਡਾਇਰੈਕਟ ਜੇਕਰ ਦਿੰਦੇ ਹਾਂ ਤਾਂ ਉਹਦੇ ਤੁਹਾਨੂੰ ਫਾਇਦੇ ਬੇਸ਼ੱਕ ਹੋਣਗੇ, ਪਰ ਫਾਇਦਿਆਂ ਦੇ ਨਾਲੋਂ ਕਈ ਗੁਣਾ ਜ਼ਿਆਦਾ ਤੁਹਾਨੂੰ ਨੁਕਸਾਨ ਹੋਣੇ ਆ। ਜਿਹੜੀ ਨਾਈਟ੍ਰੋਜਨ ਆਪਾਂ ਸਪਰੇਅ ਦੇ ਰੂਪ ਦੇ ਵਿੱਚ ਦਿੰਦੇ ਹਾਂ, ਕੋਈ NPK ਤੁਸੀਂ ਕਰਦੇ ਜੇ, ਉਹ ਨਾਈਟ੍ਰੇਟ ਰੂਪ ਦੇ ਵਿੱਚ ਹੁੰਦੀ ਏ, ਉਹਦਾ ਕੰਮ ਕਰਨ ਦਾ ਤਰੀਕਾ ਬਿਲਕੁਲ ਵੱਖਰਾ ਹੁੰਦਾ ਹੈ। ਤੇ ਜਿਹੜੀ ਯੂਰੀਆ ਤੁਸੀਂ ਛੱਟੇ ਦੇ ਰੂਪ ਦੇ ਵਿੱਚ ਕਣਕ ਨੂੰ ਪਾਉਂਦੇ ਜੇ, ਇਹ ਉਹਨਾਂ ਹਾਲਾਤਾਂ ਦੇ ਵਿੱਚ ਯੂਰੀਆ ਜ਼ਰੂਰ ਪਾਈ ਜਾ ਸਕਦੀ ਹੈ ਜਿੱਥੇ ਕਣਕ ਨਿਸਾਰਾ ਕਰੀ ਜਾਂਦੀ ਏ ਤੇ ਨਿਸਾਰੇ ਤੇ ਜਾ ਕੇ ਵੀ ਕਣਕ ਬਹੁਤ ਜ਼ਿਆਦਾ ਕਮਜ਼ੋਰ ਹੈ, ਉਹਦੇ ਉੱਤੇ ਸਪਰੇਆਂ ਦੇ ਨਾਲ ਗੱਲ ਨਹੀਂ ਬਣਦੀ, ਤਾਂ ਤੁਸੀਂ ਅੱਧਾ ਤੋੜਾ ਯੂਰੀਆ ਦਾ ਜਿਹੜਾ ਪਾ ਸਕਦੇ ਜੇ ਉਹਨਾਂ ਹਾਲਾਤਾਂ ਦੇ ਵਿੱਚ। ਪਰ ਜੇਕਰ ਤੁਸੀਂ ਇਹ ਮੰਨਦੇ ਜੇ ਕਿ ਨਿਸਾਰੇ ਸਮੇਂ ਆਪਾਂ ਯੂਰੀਆ ਅੱਧਾ ਤੋੜਾ ਪਾ ਦੇਵਾਂਗੇ, ਇੱਕ ਤੋੜਾ ਪਾ ਦੇਵਾਂਗੇ ਤੇ ਉਹਦੇ ਨਾਲ 2-4 ਕੁਇੰਟਲ ਝਾੜ ਸਾਡਾ ਵੱਧ ਜਾਊਗਾ, ਝਾੜ ਵਧੇਗਾ ਜਾਂ ਨਹੀਂ ਵਧੇਗਾ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਤੁਹਾਡੀ ਕਣਕ ਦੇ ਉੱਤੇ ਚੇਪੇ ਦਾ ਹਮਲਾ ਇੰਨਾ ਕੁ ਜ਼ਿਆਦਾ ਹੋ ਜਾਊਗਾ ਕਿ ਸਪਰੇਆਂ ਦੇ ਨਾਲ ਹੋ ਸਕਦਾ ਹੈ ਆਪਣੇ ਕੋਲੋਂ ਕੰਟਰੋਲ ਨਾ ਹੋਵੇ। ਤੁਹਾਡੀ ਕਣਕ ਜੇਕਰ ਕੋਈ ਪੁਰਾਣੀ ਵੈਰਾਈਟੀ ਹੈ ਤਾਂ ਉਹਦੇ ਉੱਤੇ ਹਲਦੀ ਦਾ ਅਟੈਕ ਜ਼ਿਆਦਾ ਆ ਸਕਦਾ ਹੈ। ਜੇਕਰ ਤੁਹਾਡੀ ਕਣਕ ਨਹੀਂ ਡਿੱਗਣੀ ਤਾਂ ਵੀ ਉਹ ਜਿਹੜੀ ਤੁਹਾਡੀ ਕਣਕ ਹੈ ਥੋੜ੍ਹੇ ਜਿਹੇ ਹਵਾ ਦੇ ਬੁੱਲਿਆਂ ਦੇ ਨਾਲ ਹੀ ਡਿੱਗਣੀ ਸ਼ੁਰੂ ਹੋ ਜਾਊਗੀ, ਕਿਉਂਕਿ ਜੜ੍ਹਾਂ ਦੇ ਵਿੱਚ ਇੱਕ ਸਪੇਸ ਪੈਦਾ ਹੋ ਜਾਊਗੀ। ਯੂਰੀਆ ਜਦੋਂ ਆਪਾਂ ਛੱਟੇ ਦੇ ਰੂਪ ਦੇ ਵਿੱਚ ਦਵਾਂਗੇ ਤਾਂ ਪੋਲਾਪਣ ਜ਼ਮੀਨ ਦੇ ਵਿੱਚ ਆ ਜਾਊਗਾ, ਉਹ ਪੋਲਾਪਣ ਜਿਹੜਾ ਹੈ ਤੁਹਾਡੀ ਕਣਕ ਨੂੰ ਡੇਗ ਸਕਦਾ ਹੈ। ਗਲੂਮ ਬਲੋਚ ਨਾਂ ਦੀ ਬਿਮਾਰੀ ਕਣਕਾਂ ਦੇ ਉੱਤੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ ਤੇ ਉਹ ਜਿਹੜੀ ਬਿਮਾਰੀ ਹੈ ਤੁਹਾਡੀ, ਜੇਕਰ ਯੂਰੀਆ ਤੁਸੀਂ ਕਣਕ ਦੇ ਵਿੱਚ ਨਿਸਾਰੇ ਸਮੇਂ ਪਾਓਗੇ ਤਾਂ ਗਲੂਮ ਬਲੋਚ ਦੀ ਜਿਹੜੀ ਬਿਮਾਰੀ ਹੈ ਸਿੱਟੇ ਕਾਲੇ ਹੋਣ ਦੀ, ਉਹ ਬਹੁਤ ਵੱਡੇ ਪੱਧਰ ਤੇ ਵੱਧ ਸਕਦੀ ਹੈ। ਨਾੜ ਤੁਹਾਡੀ ਕਣਕ ਦਾ ਕਾਲਾ ਹੋ ਸਕਦਾ ਹੈ ਤੇ ਜ਼ਮੀਨ ਦੀ ਤਾਂ ਵੈਸੇ ਆਪਾਂ ਪਰਵਾਹ ਕਰਦੇ ਨਹੀਂਗੇ ਕਿ ਠੇਕੇ ਵਾਲੀ ਜ਼ਮੀਨ ਹੈ, ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਜ਼ਮੀਨ ਬਹੁਤ ਜ਼ਿਆਦਾ ਖਰਾਬ ਹੋ ਸਕਦੀ ਹੈ ਜੇਕਰ ਆਪਾਂ ਯੂਰੀਆ ਨਿਸਾਰੇ ਸਮੇਂ ਕਣਕ ਦੇ ਵਿੱਚ ਪਾਉਂਦੇ ਹਾਂ। ਹਾਂ, ਇਹਦੇ ਫਾਇਦੇ ਜਿਹੜੇ ਨੇ, ਫਾਇਦੇ ਵੀ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਦਾ। ਫਾਇਦੇ ਇਹ ਨੇ ਕਿ ਤੁਹਾਡੀ ਕਣਕ ਜਿਹੜੀ ਹੈ ਬਿਲਕੁਲ ਇੱਕ ਸਾਰ ਨਿਸਰ ਜਾਊਗੀ, ਜਿੰਨੇ ਵੀ ਸਿੱਟੇ ਨੇ ਕੋਈ ਉਹਨਾਂ ਦੇ ਵਿੱਚ ਅੜਿਆ ਸਿੱਟਾ ਨਹੀਂ ਰਹੂਗਾ, ਇੱਕ ਸਾਰ ਤੁਹਾਡੀ ਕਣਕ ਜਿਹੜੀ ਹੈ ਨਿਸਰ ਜਾਊਗੀ, ਪੱਤੇ ਥੋੜ੍ਹੇ ਜਿਹੇ ਫੈਲ ਜਾਣਗੇ, ਕਲੋਰੋਫਿਲ ਬਣਨ ਦੀ ਜਿਹੜੀ ਪ੍ਰਕਿਰਿਆ ਹੈ ਉਹ ਕਣਕ ਦੇ ਵਿੱਚ ਵੱਧ ਜਾਊਗੀ। ਪਰ ਇਹ ਸਾਰੇ ਕੰਮ ਜਿਹੜੇ ਨੇ ਕੋਈ ਆਪਣੇ ਵਾਸਤੇ ਜ਼ਰੂਰੀ ਨਹੀਂਗੇ। ਕਣਕ ਭਾਵੇਂ ਹੌਲੀ ਹੌਲੀ ਨਿਸਰੂਗੀ, ਜਿੰਨਾ ਹੌਲੀ ਹੌਲੀ ਕਣਕ ਨਿਸਰੂਗੀ ਉਨੇ ਹੀ ਜ਼ਿਆਦਾ ਉਹਦੇ ਵਿੱਚ ਸੋਹਣੇ ਤਰੀਕੇ ਦੇ ਨਾਲ ਦਾਣੇ ਭਰਨਗੇ, ਬੜੇ ਫੱਬ ਫੱਬ ਕੇ ਠੋਸ ਰੂਪ ਦੇ ਵਿੱਚ। ਸੋ ਇੱਕ ਬਹੁਤ ਗਲਤ ਜਿਹੜਾ ਚੱਲਣ ਹੈ ਜਿਹੜਾ ਚੱਲੀ ਜਾਂਦਾ ਹੈ, ਪੰਜਾਬ ਦੇ ਵਿੱਚ ਚੱਲਣਾ ਸ਼ੁਰੂ ਹੋ ਚੁੱਕਾ ਹੈ। ਠੇਕੇ ਤੇ ਜ਼ਮੀਨਾਂ ਲੈਣ ਵਾਲੇ ਜਿਹੜੇ ਨੇ ਉਹਨਾਂ ਨੇ ਜ਼ਿਆਦਾਤਰ ਇਹਨੂੰ ਚਲਾ ਦਿੱਤਾ ਹੈ। ਇਹ ਬੰਦ ਕਰਨਾ ਹੀ ਆਪਾਂ ਨੂੰ ਚਾਹੀਦਾ ਹੈ ਜੇ ਆਪਾਂ ਆਪਣੀਆਂ ਜ਼ਮੀਨਾਂ ਆਂਢ ਗੁਆਂਢ ਨੂੰ ਬਚਾਉਣਾ ਚਾਹੁੰਦੇ ਹਾਂ, ਐਨਵਾਇਰਮੈਂਟ ਨੂੰ ਬਚਾਉਣਾ ਚਾਹੁੰਦੇ ਹਾਂ, ਤਾਂ ਇਹੋ ਜਿਹੇ ਚੱਲਣ ਜਿਹੜੇ ਨੇ ਜਿਨ੍ਹਾਂ ਦਾ ਆਪਾਂ ਨੂੰ ਫਾਇਦਾ ਵੀ ਕੋਈ ਨਹੀਂ ਹੁੰਦਾ ਤੇ ਲੱਭਦਾ ਵੀ ਉਹਨਾਂ ਦੇ ਵਿੱਚੋਂ ਕੁਝ ਨਹੀਂਗਾ, ਉਹਨਾਂ ਦੇ ਉੱਤੇ ਆਪਾਂ ਨੂੰ ਧਿਆਨ ਬਿਲਕੁਲ ਵੀ ਨਹੀਂ ਦੇਣਾ ਚਾਹੀਦਾ। ਜੇਕਰ ਤੁਹਾਡਾ ਕੋਈ ਗੁਆਂਢੀ ਪਾਉਂਦਾ ਹੈ ਯੂਰੀਆ ਤਾਂ ਪਾਈ ਜਾਣ ਦਿਓ ਉਹਨੂੰ, ਜੇਕਰ ਉਹ ਵੀਡੀਓ ਆਪਣੀ ਵੇਖੂਗਾ ਤਾਂ ਉਹ ਵੀ ਹਟ ਜਾਊਗਾ, ਪਰ ਤੁਸੀਂ ਕਦੇ ਵੀ ਯੂਰੀਆ ਨਿਸਾਰੇ ਸਮੇਂ ਕਣਕ ਦੇ ਵਿੱਚ ਨਹੀਂ ਪਾਉਣੀ। ਵੀਡੀਓ ਵੇਖਣ ਤੋਂ ਬਾਅਦ ਦੇ ਵਿੱਚ ਜ਼ਰੂਰ ਹੋਰ ਕਿਸਾਨਾਂ ਦੇ ਨਾਲ ਵੱਧ ਤੋਂ ਵੱਧ ਕਿਰਪਾ ਕਰਕੇ ਸ਼ੇਅਰ ਕਰਿਓ ਜੇ। ਜਿਹੜੀ ਵੀਡੀਓ ਹੈ ਆਪਣੀ ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਮੇਰੇ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।